ਹਾਲੇ ਅੰਬਾਨੀਆਂ ਦਾ ਵਿਆਹ ਵੀ ਨਹੀਂ ਸੀ ਮੁੱਕਿਆ ਕਿ ਇਹ ਚਰਚਾ ਛਿੜ ਗਈ ਕਿ ਅੰਬਾਨੀਆਂ ਨੇ ਪੋਸਟ ਵੈਡਿੰਗ ਸੈਲੀਬ੍ਰੇਸ਼ਨ ਦੇ ਲਈ ਅਨੰਤ ਤੇ ਰਾਧਿਕਾ ਦੇ ਲਈ ਸੈਵਨ ਸਟਾਰ ਹੋਟਲ ਬੁੱਕ ਕੀਤਾ ਹੈ, ਉਹ ਵੀ ਇੰਗਲੈਂਡ ਦੇ ਵਿੱਚ। ਪਰ ਇੰਨਾ ਸਭ ਹੋਣ ਦੇ ਬਾਵਜੂਦ ਇਹਨਾਂ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ, ਯਾਨੀ ਕਿ ਪੰਜਾਬੀਆਂ ਦੇ ਨਾਲ ਕੋਈ ਮੁਕਾਬਲਾ ਨਹੀਂ। ਇਸ ਵੀਡੀਓ ਦੇ ਵਿੱਚ ਇਹ ਜੋ ਤੁਸੀਂ ਸ਼ਾਨਦਾਰ ਹਵੇਲੀ ਦੇਖ ਰਹੇ ਹੋ, ਇਹ ਕੋਈ ਮਾਮੂਲੀ ਹਵੇਲੀ ਨਹੀਂ ਹੈ। ਚਾਲੀ ਕਮਰਿਆਂ ਵਾਲੀ ਪੰਜ ਮੰਜ਼ਿਲਾ ਸ਼ਾਨਦਾਰ ਹਵੇਲੀ। ਇਹ ਉਹ ਹਵੇਲੀ ਹੈ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੁੱਤਰ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦੇ ਮੌਕੇ ਤੇ ਉਹਨਾਂ ਨੂੰ ਸ਼ਗਨ ਵਜੋਂ ਦਿੱਤੀ ਸੀ। ਤੋਹਫੇ ਸਿਰਫ ਉਹਨਾਂ ਨੇ ਆਪਣੇ ਨੌ ਪੁੱਤ ਨੂੰ ਨਹੀਂ ਸੀ ਦਿੱਤੇ, ਬਲਕਿ ਪੰਜਾਬ ਦਾ ਕੋਈ ਵੀ ਪਿੰਡ ਅਜਿਹਾ ਨਹੀਂ ਸੀ, ਕੋਈ ਵੀ ਪਰਿਵਾਰ ਅਜਿਹਾ ਨਹੀਂ ਸੀ ਜੋ ਤੋਹਫਿਆਂ ਤੋਂ ਸੱਖਣਾ ਰਿਹਾ ਹੋਵੇ। ਮਹਾਰਾਜਾ ਰਣਜੀਤ ਸਿੰਘ ਦੀ ਦਰਿਆਦਿਲੀ ਦੇ ਕਿਆ ਕਹਿਣੇ। ਇੱਕ ਸ਼ਖਸ ਉਹਨਾਂ ਦੇ ਕੋਲ ਕੀੜੀਆਂ ਦੀ ਵਲਟੋਹੀ ਭਰ ਕੇ ਲਿਆਇਆ, ਅਖੇ ਇਹ ਮੇਰਾ ਪਰਿਵਾਰ ਹੈ, ਇਹਨਾਂ ਨੂੰ ਵੀ ਕੁਛ ਦਿਓ। ਮਹਾਰਾਜਾ ਰਣਜੀਤ ਸਿੰਘ ਨੇ ਬਿਨਾਂ ਕਿਸੇ ਝਿਜਕ ਦੇ ਉਸ ਦੀ ਵਲਟੋਹੀ ਨੂੰ ਸੋਨੇ ਦੀਆਂ ਮੋਹਰਾਂ ਦੇ ਨਾਲ ਭਰ ਦਿੱਤਾ। ਕਹਿੰਦੇ ਨੇ ਕਿ ਕੁੰਵਰ ਨੌ ਨਿਹਾਲ ਸਿੰਘ ਅਤੇ ਬੀਬੀ ਨਾਨਕੀ ਦੇ ਵਿਆਹ ਤੇ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੁੱਤ ਦੇ ਵਿਆਹ ਤੇ ਲੋਕ ਲਾਹੌਰ ਤੋਂ ਲੈ ਕੇ ਅਟਾਰੀ ਤੱਕ ਲੋਕ ਕਤਾਰਾਂ ਬੰਨ੍ਹ ਕੇ ਖੜ੍ਹੇ ਸਨ ਬਰਾਤ ਨੂੰ ਦੇਖਣ ਲਈ। ਤੇ ਇਸ ਮੌਕੇ ਤੇ ਮਹਾਰਾਜਾ ਰਣਜੀਤ ਸਿੰਘ ਵੀ ਖਾਲੀ ਹੱਥ ਨਹੀਂ ਸਨ। ਉਹਨਾਂ ਦੇ ਨਾਲ ਜਿੰਨੇ ਵੱਡੇ ਸਰਦਾਰ ਤੁਰੇ ਸਨ, ਉਹਨਾਂ ਦੇ ਘੋੜੇ ਤੇ ਹਾਥੀਆਂ ਦੇ ਉੱਪਰ ਸੋਨੇ ਦੀਆਂ ਮੋਹਰਾਂ ਦੇ ਬੋਰੇ ਲੱਦੇ ਹੋਏ ਸਨ, ਜੋ ਉਹਨਾਂ ਨੇ ਰਾਹ ਦੇ ਵਿੱਚ ਖੜ੍ਹੇ ਇਹਨਾਂ ਲੋਕਾਂ ਦੇ ਵਿੱਚ ਵੰਡੇ। ਸ਼ੇਰੇ ਪੰਜਾਬ ਨੇ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਉੱਪਰ ਮੋਹਰਾਂ ਦਾ ਮੀਂਹ ਵਰਾ ਦਿੱਤਾ, ਇਹ ਦੇਖ ਕੇ ਵਾਇਸਰਾਏ ਵੀ ਹੈਰਾਨ ਹੋ ਗਿਆ। ਈਸਟ ਇੰਡੀਆ ਕੰਪਨੀ ਵੀ ਹੈਰਾਨ ਤੇ ਪਰੇਸ਼ਾਨ ਸੀ। ਪਰ ਇਹ ਹੈ ਪੰਜਾਬੀਆਂ ਦਾ ਜਲਵਾ। ਕਹਿੰਦੇ ਨੇ ਸ਼ੇਰੇ ਪੰਜਾਬ ਨੇ ਇਸ ਵਿਆਹ ਦੇ ਵਿੱਚ ਇੰਨਾ ਧਨ ਦੌਲਤ ਦਾਨ ਕੀਤਾ ਕਿ ਲੋਕੀ ਛੇ ਮਹੀਨੇ ਤੱਕ ਵਿਹਲੇ ਬਹਿ ਕੇ ਖਾ ਸਕਦੇ ਸਨ। ਇਸ ਹਵੇਲੀ ਦੀਆਂ ਕੰਧਾਂ ਤੇ ਉੱਕਰੇ ਚਿੱਤਰ ਉਸ ਵੇਲੇ ਦੀ ਅਮੀਰੀ ਦੀ ਗਵਾਹੀ ਭਰਦੇ ਨੇ। ਇਹ ਛੱਤ ਦੇ ਉੱਤੇ ਲੱਗੇ ਹੀਰੇ ਜੋ ਅੰਗਰੇਜ਼ ਪੱਟ ਕੇ ਤਾਂ ਲੈ ਗਏ, ਲੇਕਿਨ ਅੱਜ ਵੀ ਅਮੀਰੀ ਦੀਆਂ ਨਿਸ਼ਾਨੀਆਂ ਸਾਬਤ ਨੇ। ਇੱਥੋਂ ਤੱਕ ਕਿ ਕੰਧਾਂ ਦੇ ਉੱਪਰ ਕੀਤੀ ਹੋਈ ਸੋਨੇ ਦੀ ਕਢਾਈ ਵੀ ਅੱਜ ਵੀ ਇਸ ਗੱਲ ਦਾ ਸਬੂਤ ਹੈ ਕਿ ਸਾਡਾ ਭਾਰਤ, ਸਾਡਾ ਪੰਜਾਬ ਕਿੰਨਾ ਅਮੀਰ ਸੀ। ਇਹ ਸੀ ਸ਼ੇਰੇ ਪੰਜਾਬ ਦੀ ਅਮੀਰੀ, ਉਹਨਾਂ ਦੀ ਦਰਿਆਦਿਲੀ, ਜਿਸ ਦਾ ਮੁਕਾਬਲਾ ਅੰਬਾਨੀ ਅਡਾਨੀ ਵੀ ਨਹੀਂ ਕਰ ਸਕਦੇ।